ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਗੁਰਤਾ ਗੱਦੀ ਤੇ ਬਿਰਾਜਮਾਨ ਕੀਤਾ ਸੀ। ਔਰ ਗੁਰਤਾ ਗੱਦੀ ਤੇ ਬਿਰਾਜਮਾਨ ਹੋਣ ਤੋਂ ਥੋੜੇ ਸਮੇਂ ਬਾਅਦ ਮੀਰੀ ਪੀਰ ਦੇ ਮਾਲਕ ਸਤਿਗੁਰੂ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਰਚਨਾ ਕੀਤੀ। ਮੀਰੀ ਅਤੇ ਪੀਰੀ ਦੀਆਂ ਦੋ ਕਿਰਪਾਨਾਂ ਧਾਰਨ ਕੀਤੀਆਂ, ਜੋ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਪਾਵਨ ਮੁਖ ਵਾਕ ਤੋਂ ਉਚਾਰੇ ਹੋਏ ਬਚਨ ਸਨ। ਸਤਿਗੁਰਾਂ ਦੇ ਇਸ ਪਾਵਨ ਤਖਤ ਦੇ ਸਨਮੁਖ ਸ਼ਬਦ ਦੀ ਤਾਕਤ ਦੇ ਨਾਲ ਵੱਡੇ ਵੱਡੇ ਪੀਰ ਝੁਕ ਗਏ ਤੇ ਸਤਿਗੁਰਾਂ ਦੀ ਮੀਰੀ ਦੀ ਤਾਕਤ ਦੇ ਨਾਲ ਵੱਡੇ ਵੱਡੇ ਤਾਜਦਾਰ, ਵੱਡੀਆਂ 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 ਬਾਦਸ਼ਾਹਾਂ ਬਾਦਸ਼ਾਹਤਾਂ ਦੇ ਮਾਲਕ ਜਿਹੜੇ ਸਨ, ਉਹ ਮੀਰੀ ਪੀਰ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਤਖਤ ਦੇ ਸਨਮੁਖ ਝੁਕ ਗਏ, ਜਿਸ ਦੀ ਪ੍ਰਤੱਖ ਮਿਸਾਲ, ਪ੍ਰਤੱਖ ਸਬੂਤ ਆਪ ਦੁੱਖ ਭੰਜਨੀ ਬੇਰ ਸਾਹਿਬ ਦੇ ਬਿਲਕੁਲ ਨੇੜੇ ਬੁੰਗਾ ਰਾਮਗੜੀਆ ਵਿਖੇ ਦੇਖ ਸਕਦੇ ਹੋ ਕਿ ਜਿਸ ਦਿੱਲੀ ਦੇ ਸ਼ਾਹੀ ਤਖਤ ਤੋਂ ਸਿੱਖੀ ਨੂੰ ਖਤਮ ਕਰਨ ਦੇ ਹੁਕਮਨਾਮੇ ਜਾਰੀ ਹੁੰਦੇ ਸਨ, ਜਿਸ ਦਿੱਲੀ ਦੇ ਤਖਤ ਤੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ ਸ਼ਹੀਦ ਕਰਨ ਦੇ ਫਰਮਾਨ ਜਾਰੀ ਹੋਏ, ਜਿਸ ਦਿੱਲੀ ਦੇ ਤਖਤ ਤੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੂੰ ਸ਼ਹੀਦ ਕਰਨ ਦੇ ਹੁਕਮ ਜਾਰੀ ਹੋਏ, ਜਿਸ ਦਿੱਲੀ ਦੇ ਤਖਤ ਨੇ ਲੱਖਾਂ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ, ਲੱਖਾਂ ਸਿੱਖਾਂ ਨੂੰ ਸ਼ਹੀਦ ਕੀਤਾ, ਕਤਲੇਆਮ ਕੀਤਾ, ਉਸ ਦਿੱਲੀ ਦੇ ਤਖਤ ਨੂੰ ਸਾਡੇ ਮਹਾਨ ਯੋਧੇ, ਮਹਾਨ ਸੂਰਬੀਰ ਸੁਲਤਾਨੁਲ ਕੌਮ ਜੱਸਾ ਸਿੰਘ ਜੀ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਜੀ ਰਾਮਗੜੀਆ ਤੇ ਸਰਦਾਰ ਬਘੇਲ ਸਿੰਘ ਜੀ ਵਰਗੇ ਉਹਨਾਂ ਮਹਾਨ ਯੋਧਿਆਂ ਨੇ, ਮਹਾਨ ਸੂਰਬੀਰਾਂ ਨੇ ਸਮੇਤ ਉਹਦੇ ਮੀਨਾਰਾਂ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਚਰਨਾਂ ਵਿੱਚ ਲਿਆ ਕੇ ਦਿੱਲੀ ਦੇ ਤਖਤ ਨੂੰ ਟਿਕਾ ਦਿੱਤਾ ਹੈ। ਇਹ ਗੁਰਮੁਖੋ, ਸਤਿਗੁਰਾਂ ਦੇ ਇਸ ਪਾਵਨ ਸਥਾਨ ਮੀਰੀ ਅਤੇ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੀ ਅਜ਼ਮਤ ਦੇ ਕਰਕੇ ਹੈ। ਔਰ ਅੱਜ ਵੀ ਸਤਿਗੁਰਾਂ ਦੇ ਪਾਵਨ ਵਚਨ ਨੇ ਕਿ ਬੇਸ਼ੱਕ ਸਾਰਾ ਸੰਸਾਰ ਖਤਮ ਹੋ ਜਾਏ, ਸਮੁੰਦਰ ਖਤਮ ਹੋ ਸਕਦੇ ਨੇ, ਪਹਾੜ ਖਤਮ ਹੋ ਸਕਦੇ ਨੇ, ਦਰਿਆ ਖਤਮ ਹੋ ਸਕਦੇ ਨੇ, ਦੁਨੀਆ ਖਤਮ ਹੋ ਸਕਦੀ ਹੈ, ਪਰ ਜਿਹੜਾ ਸਾਧੂ ਦਾ ਬਚਨ ਹੈ ਉਹ ਕਦੇ ਵੀ ਖਤਮ ਨਹੀਂ ਹੋ ਸਕਦਾ। ਮੀਰੀ ਪੀਰ ਦੇ ਮਾਲਕ ਸਤਿਗੁਰਾਂ ਨੇ ਤਖਤ ਸਾਹਿਬ ਦੀ ਰਚਨਾ ਕਰਕੇ ਇਹ ਸ਼ਬਦ ਕਹੇ ਸਨ ਕਿ ਜਿਹੜਾ ਸ਼੍ਰੀ ਅਕਾਲ ਤਖਤ ਦੇ ਸਾਹਮਣੇ ਝੁਕ ਜਾਏਗਾ, ਉਹਨੂੰ ਕਿਸੇ ਹੋਰ ਤਖਤ ਦੇ ਸਾਹਮਣੇ ਝੁਕਣ ਦੀ ਲੋੜ ਨਹੀਂ ਪਏਗੀ। ਔਰ ਗੁਰਮੁਖੋ, ਅੱਜ ਵਕਤ ਹੈ ਅਸੀਂ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਇਕੱਤਰ ਹੋਈਏ, ਇੱਕ ਤਾਕਤ ਬਣੀਏ। ਅੱਜ ਵੀ ਖਾਲਸਾ ਪੰਥ ਵਿੱਚ ਜਿੰਨੀ ਪਹਿਲਾਂ ਤਾਕਤ ਸੀ ਓਨੀ ਤਾਕਤ ਹੈ। ਜੇਕਰ ਖਾਲਸਾ ਪੰਥ ਇਕੱਤਰ ਹੋਵੇ ਤੇ ਦੁਨੀਆ ਦੀ ਕੋਈ ਵੀ ਤਾਕਤ ਖਾਲਸਾ ਪੰਥ ਨੂੰ ਆਪਣਾ ਗੁਲਾਮ ਨਹੀਂ ਕਰ ਸਕਦੀ, ਆਪਣੇ ਸਾਹਮਣੇ ਨਹੀਂ ਝੁਕਾ ਸਕਦੀ। ਸੋ ਗੁਰਮੁਖੋ, ਅੱਜ ਮੀਰੀ ਪੀਰ ਦੇ ਮਾਲਕ ਸਤਿਗੁਰਾਂ ਦੇ ਗੁਰਤਾ ਗੱਦੀ ਤੇ ਬਿਰਾਜਮਾਨ ਹੋਣ ਦੀਆਂ ਆਪ ਸਮੁੱਚੇ ਖਾਲਸਾ ਪੰਥ ਨੂੰ ਬਹੁਤ ਬਹੁਤ ਵਧਾਈਆਂ ਹੋਣ। ਅੰਮ੍ਰਿਤ ਛਕੋ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਆਪਣਾ ਜੀਵਨ ਬਸਰ ਕਰੋ। ਇਸ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰੀਏ। ਫੇਰ ਤੋਂ ਆਪ ਸਮੁੱਚੇ ਖਾਲਸਾ ਪੰਥ ਨੂੰ, ਸਮੁੱਚੀਆਂ ਸੰਗਤਾਂ ਨੂੰ ਸਤਿਗੁਰਾਂ ਦੇ ਗੁਰਤਾ ਗੱਦੀ ਤੇ ਬਿਰਾਜਮਾਨ ਹੋਣ ਦੀਆਂ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ। ਬਸ ਕਰਦੀ ਸਟੈਂਡ।
ਰੱਬ ਸਬਰ।
ਠੀਕ।